ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਆਂਡਾ ਕੜੀ ਬਣਾਉਂਦੇ ਆ ਤੇ ਆਪਾਂ ਤੁਹਾਨੂੰ ਦੱਸਦੇ ਆ ਆਪਾਂ ਇਹਦੇ ਲਈ ਕੀ ਕੁਝ ਲਿਆ। ਨਾਰਮਲ ਜਿਹੜੀਆਂ ਆਪਾਂ ਚੀਜ਼ਾਂ ਨਾਲ ਘਰ ਵਿੱਚ ਕੋਈ ਵੀ ਸਬਜ਼ੀ ਤਿਆਰ ਕਰਦੇ ਆ ਉਹੀ ਆ, ਆਪਾਂ ਕੋਈ ਵਾਧੂ ਚੀਜ਼ ਨਹੀਂ ਇਹਦੇ ਵਾਸਤੇ ਲਈ ਹੀ। ਆਪਾਂ ਇੱਧਰ ਕੜਾਹੀ ਦੇ ਵਿੱਚ ਤੇਲ ਪਾ ਕੇ ਰੱਖਦੇ ਆ। ਇਹ ਆਪਾਂ ਇੱਧਰ ਗੈਸ ਸਿਮ ਤੇ ਚਲਾਤਾ ਕਿਉਂਕਿ ਥੋੜਾ ਜਿਹਾ ਗਰਮ ਹੋ ਜਾਊਗਾ। ਤੇ ਇਹ ਜਿਹੜੀਆਂ ਚੀਜ਼ਾਂ ਲਈਆਂ, ਇਹ ਆਪਾਂ ਅਦਰਕ ਤੇ ਲਸਣ ਦੀ ਪੇਸਟ ਲਈ ਆ ਤੇ ਆਪਾਂ ਤਿੰਨ ਸੀਗੇ ਟਮਾਟਰ ਜਿਨ੍ਹਾਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਰੱਖਦੇ ਆ। ਚਾਰ ਆਪਣੇ ਕੋਲੇ ਓਨੀਅਨ ਸੀਗੇ, ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪੀਸ ਕੇ ਰੱਖਦੇ ਆ। ਦੋ ਚਮਚ ਆਪਾਂ ਦਹੀਂ ਦੇ ਲਏ ਆ ਤੇ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਇਹਦੇ ਨਾਲ ਗ੍ਰੇਵੀ ਆ ਜਿਹੜੀ ਉਹ ਬਹੁਤ ਸੋਹਣੀ ਬਣਦੀ ਆ। ਆਪਣੇ ਕੋਲੇ ਡੇਢ ਚਮਚ ਹਲਦੀ ਦਾ, ਥੋੜੀ ਜਿਹੀ ਆਪਾਂ ਮੇਥੀ ਲਈ ਆ ਤੇ ਆਪਣੇ ਕੋਲੇ ਜੀਰਾ ਪਾਊਡਰ, ਜੀਰਾ ਹੋ ਗਿਆ, ਤੇ ਆਪਣੇ ਕੋਲੇ ਲੂਣ ਹੈ ਡੇਢ ਚਮਚ, ਤੇ ਇਹ ਆਪਾਂ ਕਰੀ ਪਾਊਡਰ ਲਿਆ ਏ, ਇਹ ਤੁਹਾਨੂੰ ਦਿਖਾ ਦਾਂਗੇ ਆਪਾਂ ਕਿਸ ਤਰ੍ਹਾਂ ਦਾ ਹੈ। ਤੇ ਇਹ ਆਪਣੇ ਕੋਲੇ ਹੈਗਾ ਵਾ ਰੈੱਡ ਚਿੱਲੀ ਪਾਊਡਰ, ਤੇ ਆਪਾਂ ਤਿੰਨ ਰੈੱਡ ਚਿੱਲੀ ਲਈਆਂ ਨੇ, ਦੋ ਆਪਣੇ ਕੋਲੇ ਕਰੀ ਪੱਤੇ ਆ ਤੇ ਇੱਕ ਆਪਾਂ ਵੱਡੀ ਇਲਾਇਚੀ ਲਈ ਆ। ਇਹ ਆਪਣੇ ਕੋਲੇ ਦਾਲਚੀਨੀ ਦਾ ਛੋਟਾ ਜਿਹਾ ਪੀਸ ਹੋ ਗਿਆ ਤੇ ਦੋ ਛੋਟੀਆਂ ਇਲਾਇਚੀਆਂ ਤੇ ਦੋ ਹੀ ਆਪਣੇ ਕੋਲੇ ਲੌਂਗ ਆ। ਇਹ ਤੁਸੀਂ ਜੇ ਤੁਹਾਡਾ ਦਿਲ ਕਰਦਾ ਤਾਂ ਪਾ ਲਓ, ਪਰ ਇਹਦੇ ਨਾਲ ਟੇਸਟ ਆ ਜਿਹੜਾ ਉਹ ਬਹੁਤ ਵਧੀਆ ਹੁੰਦਾ, ਇਸ ਕਰਕੇ ਆਪਾਂ ਪਾਉਂਦੇ ਆ। ਤੇ ਹੁਣ ਆਪਾਂ ਇੱਧਰ ਤੜਕਾ ਤਿਆਰ ਕਰਦੇ ਹਾਂ। ਜਿਹੜਾ ਹੈਗਾ ਵਾ ਦੇਖੋ ਆਪਣਾ ਜਿਹੜਾ ਤੇਲ ਸੀਗਾ ਉਹ ਗਰਮ ਹੋ ਗਿਆ। ਆਪਾਂ ਇਹਨੂੰ ਵੈਜੀਟੇਬਲ ਆਇਲ ਦੇ ਵਿੱਚ ਬਣਾਉਣ ਲੱਗੇ ਆ। ਤੁਸੀਂ ਇਹਨੂੰ ਸਰੋਂ ਦੇ ਤੇਲ 'ਚ ਜਾਂ ਦੇਸੀ ਘਿਓ 'ਚ ਵੀ ਬਣਾ ਸਕਦੇ ਆ। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ, ਆਪਾਂ ਇਹਦੇ ਵਿੱਚ ਜਿਹੜਾ ਜੀਰਾ ਪਹਿਲਾਂ ਆਪਾਂ ਇਹਨੂੰ ਪਾ ਕੇ ਤੇ ਆਪਾਂ ਜਿਹੜੇ ਇਹ ਹੈਗੇ ਆਪਣੀ ਸੁੱਕੇ ਜਿਵੇਂ ਮਿਰਚਾਂ ਹੋ ਗਈਆਂ ਤੇ ਕੜੀ ਪੱਤਾ ਹੋ ਗਿਆ, ਵੱਡੀ ਇਲਾਇਚੀ, ਛੋਟੀ ਇਲਾਇਚੀ ਤੇ ਦਾਲਚੀਨੀ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਸਾਰੀਆਂ ਚੀਜ਼ਾਂ ਨੂੰ। ਫਿਰ ਤੁਸੀਂ ਇਹਨਾਂ ਨੂੰ ਵਿੱਚੋਂ ਕੱਢ ਵੀ ਸਕਦੇ ਆ ਜਦੋਂ ਤੁਸੀਂ ਬਿਲਕੁਲ ਤਿਆਰ ਕਰ ਲਈ ਸਬਜ਼ੀ। ਤੇ ਆਪਾਂ ਥੋੜਾ ਜਿਹਾ ਲਾਈਟ ਬਰਾਊਨ ਕਰ ਲੈਣਾ ਇਹ ਚੀਜ਼ਾਂ ਸਾਰੀਆਂ ਤੇ ਫਿਰ ਆਪਾਂ ਅਦਰਕ ਤੇ ਲਸਣ ਦੀ ਪੇਸਟ ਨੂੰ ਭੁੰਨ ਲੈਣਾ। ਤੜਕਾ ਬਿਲਕੁਲ ਉਵੇਂ ਹੀ ਤਿਆਰ ਹੁੰਦਾ, ਪਰ ਜਿਹੜਾ ਥੋੜੀ ਜਿਹੀ ਇਹਦੀ ਲਾਸਟ ਤੇ ਜਿਹੜਾ ਹੈਗਾ ਆਪਾਂ ਅੰਡੇ ਜਦੋਂ ਪਾਉਣੇ ਆ ਉਹਦਾ ਥੋੜਾ ਜਿਹਾ ਡਿਫਰੈਂਟ ਆ ਬਈ ਕਿਵੇਂ ਪਾਉਣੇ ਆ ਤੇ ਕਿਵੇਂ ਆਪਾਂ ਤਿਆਰ ਕਰਨੇ ਆ। ਤੇ ਆਹ ਤੜਕਾ ਤਾਂ ਆਪਾਂ ਆਮ ਜਿਵੇਂ ਦੂਜੀਆਂ ਸਬਜ਼ੀਆਂ ਦਾ ਬਣਾਉਂਦੇ ਆ ਉਵੇਂ ਹੀ ਆਪਾਂ ਤਿਆਰ ਕਰਨਾ ਵਾ। ਆਹ ਦੇਖੋ ਇਹ ਲਾਈਟ ਬਰਾਊਨ ਹੋ ਗਿਆ। ਹੁਣ ਆਪਣੇ ਕੋਲੇ ਅਦਰਕ ਤੇ ਜਿਹੜੀ ਸੀਗੀ ਆਪਣੀ ਲਸਣ ਦੀ ਪੇਸਟ ਆਪਾਂ ਇਹ ਪਾਉਣੀ ਆ। ਇਹ ਮੇਰੇ ਕੋਲ ਚੰਗੀ ਤਰ੍ਹਾਂ ਪੀਸਿਆ ਵਾ ਸੀਗਾ ਤੇ ਆਪਾਂ ਹੁਣ ਇਹਨੂੰ ਭੁੰਨ ਲੈਣਾ। ਇਹ ਜਦੋਂ ਥੋੜਾ ਜਿਹਾ ਲਾਈਟ ਬਰਾਊਨ ਹੋ ਗਿਆ ਉਦੋਂ ਆਪਾਂ ਇਹਦੇ ਵਿੱਚ ਫਿਰ ਪਾਵਾਂਗੇ ਟਮਾ ਆਪਣੇ ਓਨੀਅਨ ਦੀ ਜਿਹੜੇ ਬਰੀਕ ਕੱਟ ਕੇ ਪੀਸ ਕੇ ਰੱਖੇ ਵੇ ਆਪਾਂ ਉਹ ਪਾਵਾਂਗੇ।
ਉਹ ਵੇਖੋ, ਇਹ ਲਾਈਟ ਹੁਣ ਬਰਾਊਨ ਹੋ ਚੱਲਿਆ ਵਾ। ਆਪਾਂ ਇੰਨਾ ਕੁ ਭੁੰਨਣਾ ਵਾ, ਕਿਉਂਕਿ ਇਹਨਾਂ ਨੇ ਹਜੇ ਆਪਣੀ ਜਿਹੜੇ ਟਮਾਟਰ ਪਾਵਾਂਗੇ ਜਾਂ ਆਪਾਂ ਓਨੀਅਨ ਪਾਵਾਂਗੇ, ਉਹਨਾਂ ਨਾਲ ਵੀ ਇਹਨੇ ਕੁੱਕ ਹੋ ਜਾਣਾ ਵਾ। ਇਹ ਆਪਣੇ ਕੋਲੇ ਹੈਗੀ ਆ ਓਨੀਅਨ ਦੀ ਪੇਸਟ ਬਣਾਈ ਵੀ, ਆਪਾਂ ਇਹ ਪਾ ਲਓ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਆਪਾਂ ਕੋਲੇ ਖੜੇ ਆ, ਆਪਾਂ ਕੜਛੀ ਹਿਲਾਈ ਜਾਂਦੇ ਆ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਹੁਣ ਤੱਕ ਇਹਨਾਂ ਗੈਸ ਵੀ ਤੇਜ਼ ਕਰ ਲੈਂਦੇ ਆ। ਇਹ ਲਾਲ ਮਿਰਚਾਂ ਪਾਉਣ ਦਾ ਤਾਂ ਫਾਇਦਾ ਇਹੀ ਆ ਵੀ ਇਹਦੇ ਨਾਲ ਆਪਣਾ ਜਿਹੜੀ ਹੁੰਦੀ ਆ ਕੜੀ ਬਣੀ ਵੀ ਹੁੰਦੀ ਆ ਨਾ, ਤਾਂ ਉਹਦਾ ਬਹੁਤ ਸੋਹਣਾ ਕਲਰ ਆਉਂਦਾ, ਇਸ ਕਰਕੇ ਆਪਾਂ ਪਾ ਦਿੰਦੇ ਆ। ਉੱਦਾਂ ਆਪਾਂ ਕਦੇ ਰੈੱਡ ਚਿੱਲੀ ਨਹੀਂ ਪਾਉਂਦੇ, ਜਿਹੜਾ ਪਾਊਡਰ ਹੁੰਦਾ ਨਾ ਉਹ ਨਹੀਂ ਪਾਈਦਾ ਆਪਾਂ। ਆ ਥੋੜ੍ਹਾ ਜਿਹਾ ਬਰਾਊਨ ਹੋ ਜਾਵੇ, ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਲਓ ਜੀ, ਹੁਣ ਆਪਾਂ ਨੂੰ ਨਾ ਦੋ ਤੋਂ ਚਾਰ ਮਿੰਟ ਹੋ ਗਏ ਆ ਇਹ ਓਨੀਅਨ ਨੂੰ ਭੁੱਜਦਿਆਂ ਨੂੰ। ਇਸ ਕਰਕੇ ਹੁਣ ਆਪਾਂ ਜਿਹੜਾ ਹੈਗਾ ਵਾ ਆਪਣਾ ਟਮਾਟਰ, ਆਪਾਂ ਇਹਨੂੰ ਪਾ ਕੇ ਭੁੰਨਦੇ ਹਾਂ। ਆ ਟਮਾਟਰ ਪਾ ਕੇ ਚੰਗੀ ਤਰ੍ਹਾਂ ਹਿਲਾ ਲੈਣਾ ਤੇ ਫਿਰ ਆਪਾਂ ਜਿਹੜੇ ਮਸਾਲੇ ਆ ਉਹ ਪਾ ਦਿੰਦੇ ਆ। ਉਹਦੇ ਕਰਕੇ ਲੂਣ ਜਦੋਂ ਪਾਤਾ ਨਾ ਤੇ ਉਹਦੇ ਨਾਲ ਛੇਤੀ ਕੁੱਕ ਹੋ ਜਾਊਗਾ ਮਸਾਲਾ ਆਪਣਾ। ਹੁਣ ਆਪਾਂ ਸਾਰਾ ਹਲਦੀ ਪਾਉਂਦੇ ਆ। ਇਹ ਆਪਣੇ ਕੋਲੇ ਕਰੀ ਪਾਊਡਰ ਹੋ ਗਿਆ, ਇਹ ਆਪਣੇ ਕੋਲੇ ਐਗ ਕਰੀ ਮਸਾਲਾ ਹੋ ਗਿਆ, ਤੇ ਆਪਣੇ ਕੋਲੇ ਜਿਹੜਾ ਲੂਣ ਹੈ ਇਹ ਆ, ਤੇ ਥੋੜ੍ਹੀ ਜਿਹੀ ਆਪਾਂ ਮੇਥੀ ਲਈ ਆ। ਇਹਨੂੰ ਮਸਾਲੇ ਦੇ ਵਿੱਚ ਹੀ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਹੁਣ ਉਦੋਂ ਤੱਕ ਆਪਾਂ ਭੁੰਨਣਾ ਹੈ ਮਸਾਲਾ ਜਦੋਂ ਤੱਕ ਇਹ ਘਿਓ ਜਾਂ ਸੈਪਰੇਟ ਨਹੀਂ ਹੋ ਜਾਂਦਾ ਮਸ ਆਪਣੇ। ਉਨੀ ਦੇਰ ਆਪਾਂ ਚੰਗੀ ਤਰ੍ਹਾਂ ਕੁੱਕ ਕਰਨਾ। ਪਤਾ ਲੱਗ ਜਾਂਦਾ ਵੀ ਹੁਣ ਸਾਡਾ ਮਸਾਲਾ ਤਿਆਰ ਹੋ ਗਿਆ ਜਦੋਂ ਘਿਓ ਛੱਡ ਜਾਂਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨੀ ਜਾਣਾ। ਜਦੋਂ ਘਿਓ ਛੱਡ ਗਿਆ ਫਿਰ ਤੁਹਾਨੂੰ ਦਿਖਾਉਂਦੇ ਹਾਂ, ਨਾਲੇ ਤੁਹਾਨੂੰ ਦੱਸਾਂਗੇ ਵੀ ਕਿੰਨਾ ਕੁ ਟਾਈਮ ਲੱਗਦਾ। ਜਦੋਂ ਘਿਓ ਛੱਡ ਗਿਆ ਉਦੋਂ ਆਪਾਂ ਦਹੀਂ ਪਾ ਕੇ ਭੁੰਨਣਾ ਇਹਦੇ ਵਿੱਚ। ਲਓ ਜੀ, ਦੇਖੋ ਆਪਣਾ ਮਸਾਲਾ ਜਿਹੜਾ ਇਹ ਭੁੱਜ ਗਿਆ ਹੈ, ਪਰ ਆਪਾਂ ਹੁਣ ਇਹਨੂੰ ਦਹੀਂ ਪਾ ਕੇ ਵਿੱਚ ਇਹਦੇ ਹਜੇ ਹੋਰ ਆਪਾਂ ਭੁੰਨਣਾ। ਹੁਣ ਆਪਾਂ ਦਹੀਂ ਪਾਉਣਾ ਇਹਦੇ ਵਿੱਚ।
ਦਹੀਂ ਨੂੰ ਜਦੋਂ ਪਾਉਂਦੇ ਆ ਉਦੋਂ ਹੀ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਉਣਾ ਹੀ, ਨਹੀਂ ਫਿਰ ਨਾ ਫੁੱਟ ਜੇ ਬਣ ਜਾਂਦੀ ਆ। ਜਦੋਂ ਆਪਾਂ ਇਹ ਹਿਲਾ ਦਾਂਗੇ, ਕਰੀਮ ਵਾਂਗੂ ਹੋ ਜੂਗਾ ਤੇ ਬਿਲਕੁਲ ਤੇ ਸਮੂਥ ਜਿਹੀ ਬਣਦੀ ਆ ਫਿਰ ਕਰੀ। ਆਹ ਦੇਖੋ, ਇਹਨੂੰ ਆਪਾਂ ਇਹ ਚੰਗੀ ਤਰ੍ਹਾਂ ਹਿਲਾ ਲੈਣਾ ਵਾ, ਫਿਰ ਇਹ ਫੁੱਟੀਆਂ ਜਿਹੀਆਂ ਨਹੀਂ ਵਿੱਚ ਬਣਦੀਆਂ। ਹੁਣ ਆਪਾਂ ਇਹਨੂੰ ਫੇਰ ਹਜੇ ਭੁੰਨਣਾ ਹੈ ਤੇ ਇਹ ਹੌਲੀ ਹੌਲੀ ਭੁੱਜੀ ਜਾਂਦਾ। ਇੱਧਰ ਆਪਾਂ ਤੁਹਾਨੂੰ ਦੱਸਦੇ ਹਾਂ, ਆਂਡੇ ਸੀ ਜਿਹੜੇ ਆਪਾਂ ਛਿੱਲ ਲਏ ਚੰਗੀ ਤਰ੍ਹਾਂ, ਇਹਨਾਂ ਦੇ ਵਿੱਚ ਨਾ ਇਸ ਤਰ੍ਹਾਂ ਤੁਸੀਂ ਚੀਰੇ ਦੇ ਦੇਣੇ ਆ, ਐਂ ਕਰਕੇ ਇੱਦਾਂ ਇੱਦਾਂ ਦੋ ਦੋ ਤਿੰਨ ਤਿੰਨ ਚੀਰੇ ਦੇ ਦਿਓ, ਕਿਉਂਕਿ ਇਹਦੇ ਵਿੱਚ ਨਾ ਫਿਰ ਜਦੋਂ ਆਪਾਂ ਮਸਾਲੇ 'ਚ ਭੁੰਨਾਂਗੇ ਉਦੋਂ ਇੱਥੇ ਚੰਗੀ ਤਰ੍ਹਾਂ ਰਸ ਜੂਗਾ ਮਸਾਲਾ ਜਿਹੜਾ। ਇਹਨਾਂ ਨੂੰ ਸਾਰਿਆਂ ਨੂੰ ਇੱਦਾਂ ਤੁਸੀਂ ਚੀਰੇ ਦੇ ਦਿਓ ਵਿੱਚ ਇਹਦੇ, ਇੱਦਾਂ ਦੋ ਦੋ ਜਾਂ ਤਿੰਨ ਤਿੰਨ ਚੀਰੇ ਦੇ ਦਿਓ। ਸੌਫਟ ਜਿਹੇ ਹੱਥ ਨਾਲ ਦਿਓ, ਨਹੀਂ ਕਈ ਵਾਰੀ ਫਿਰ ਜਮਾਂ ਹੀ ਪਾਟ ਜਾਂਦਾ ਅੰਡਾ ਇੱਦਾਂ। ਤੇ ਹੁਣ ਆਪਾਂ ਦੂਜੇ ਪਾਸੇ ਕੜਾਹੀ ਛੋਟੀ ਜਿਹੀ ਧਰਦੇ ਹਾਂ ਤੇ ਉਹਦੇ ਵਿੱਚ ਆਪਾਂ ਸਾਰੇ ਮਸਾਲੇ ਪਾਉਂਦੇ ਆ। ਇਹ ਆਪਾਂ ਮਸਾਲੇ ਮਿਕਸ ਜਿਹੇ ਕਰਕੇ ਰੱਖੇ ਸੀ, ਲੂਣ ਆ ਇਹਦੇ 'ਚ, ਮੇਥੀ ਆ, ਹਲਦੀ ਆ, ਕਰੀ ਪਾਊਡਰ ਆ। ਇਹਦੇ ਵਿੱਚ ਆਪਾਂ ਤੇਲ ਕੜਾਹੀ 'ਚ ਧਰ ਕੇ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ ਪਹਿਲਾਂ। ਲਓ ਜੀ, ਆਪਣਾ ਜਿਹੜਾ ਤੇਲ ਸੀਗਾ ਉਹ ਗਰਮ ਹੋ ਗਿਆ। ਆਪਾਂ ਜਿਹੜੇ ਮਸਾਲੇ ਮਿਕਸ ਕੀਤੇ ਆਪਾਂ ਇਹ ਤੇਲ ਦੇ ਵਿੱਚ ਪਾ ਦੇਣੀ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਇਹਦੇ ਵਿੱਚ ਆਪਾਂ ਜਿਹੜੇ ਆਂਡੇ ਆ ਉਹਨਾਂ ਨੂੰ ਫਰਾਈ ਕਰ ਲੈਣਾ। ਸੌਫਟ ਜਿਹੇ ਹੱਥਾਂ ਨਾਲ ਆਪਾਂ ਫਰਾਈ ਕਰਨਾ ਇਹਨਾਂ ਨੂੰ। ਇੱਦਾਂ ਹੌਲੀ ਹੌਲੀ ਆਪਾਂ ਸਾਰੇ ਆਂਡਿਆਂ ਨੂੰ ਵਿੱਚ ਪਾ ਦੇਣਾ ਵਾ। ਐਂ ਹੌਲੀ ਹੌਲੀ ਇਹਨਾਂ ਨੂੰ ਘੁਮਾ ਦੇਣਾ ਆਪਾਂ। ਬਸ ਇੰਨਾ ਕੁ ਆ ਕਿ ਮਸਾਲਾ ਇਹਨਾਂ ਨੂੰ ਲੱਗ ਜਾਵੇ। ਜਦੋਂ ਆਪਣੀ ਇੱਧਰ ਤਰੀ ਚੰਗੀ ਤਰ੍ਹਾਂ ਰੈਡੀ ਹੋ ਗਈ, ਉਦੋਂ ਆਪਾਂ ਇੱਧਰ ਪਾਵਾਂਗੇ, ਕਿਉਂਕਿ ਰੈਡੀ ਤਾਂ ਹੈਗੇ ਹੀ ਆ। ਇਹਨੂੰ ਸਿਮ ਤੇ ਰੱਖਣਾ ਵਾ ਇਹਦੇ ਵਿੱਚ ਤੇ ਆ ਜਿਹੜਾ ਮਿਰਚਾਂ ਇਹ ਰਚ ਜੇ ਇਹਨਾਂ ਨੂੰ ਬਸ ਘੁਮਾ ਜੇ ਦੇਣਾ ਵਾ। ਮੁੜ ਕੇ ਆਪਾਂ ਜਿਹੜੀ ਇਹ ਤਰੀ ਆ ਜਦੋਂ ਚੰਗੀ ਤਰ੍ਹਾਂ ਬਣ ਗਈ, ਆਪਾਂ ਉਹਨਾਂ ਦੇ ਵਿੱਚ ਪਾ ਦਾਂਗੇ।
ਇਹਨਾਂ ਨੂੰ ਬਸ ਆਪਾਂ ਇਹਦੇ ਵਿੱਚ ਇੰਨੇ ਕੁ ਫਰਾਈ ਕਰਨੇ ਆ, ਜ਼ਿਆਦਾ ਨਹੀਂ। ਆ ਦੇਖੋ, ਇਹ ਸੋਹਣਾ ਕਲਰ ਜਿਹਾ ਹੋ ਗਿਆ ਇਹਨਾਂ ਦਾ, ਕਲਰ ਹੀ ਸੋਹਣਾ ਆ ਜਾਂਦਾ ਇੰਨੇ ਨਾਲ। ਇੱਧਰ ਆਪਣਾ ਮਸਾਲਾ ਚੰਗੀ ਤਰ੍ਹਾਂ ਰੈਡੀ ਹੋ ਜਾਵੇ। ਹੁਣ ਆਪਾਂ ਗਰਮ ਪਾਣੀ ਇਹਦੇ ਵਿੱਚ ਪਾਉਂਦੇ ਆ। ਹਜੇ ਥੋੜ੍ਹਾ ਜਿਹਾ ਹੋਰ ਆਪਾਂ ਪਹਿਲਾਂ ਕੁੱਕ ਕਰਦੇ ਆ। ਲਓ ਜੀ, ਵੇਖੋ ਆਪਣਾ ਤੜਕਾ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਉਂਦੇ ਆ। ਆਪਾਂ ਕੈਟਲ ਦੇ ਵਿੱਚ ਪਾਣੀ ਗਰਮ ਕੀਤਾ ਚੰਗੀ ਤਰ੍ਹਾਂ। ਹੁਣ ਆਪਾਂ ਇਹ ਪਾ ਕੇ ਇਹਨੂੰ ਆਪਾਂ ਦਸ ਅੱਠ ਤੋਂ ਦਸ ਕੁ ਮਿੰਟ ਬੋਆਇਲ ਕਰਨਾ ਚੰਗੀ ਤਰ੍ਹਾਂ। ਜਿੰਨੀ ਆਪਾਂ ਨੂੰ ਕੜੀ ਚਾਹੀਦੀ ਆਪਾਂ ਉਨੀ ਕੁ ਬਣਾਉਣੀ ਆ, ਤੇ ਉਦੋਂ ਫਿਰ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਉਂਗੇ ਕਿਉਂਕਿ ਇਹਨੂੰ ਰਿੱਝਣ ਨੂੰ ਵੀ ਟਾਈਮ ਲੱਗਣਾ ਵਾ। ਹੁਣ ਆਪਾਂ ਅੱਠ ਤੋਂ ਦਸ ਮਿੰਟ ਚੰਗੀ ਤਰ੍ਹਾਂ ਇਹਨੂੰ ਕੁੱਕ ਕਰਨਾ ਸਿਮ ਗੈਸ ਤੇ, ਤੇ ਆਂਡੇ ਤਾਂ ਆਪਾਂ ਲਾਸਟ ਤੇ ਪਾਉਣੇ ਆ ਜਦੋਂ ਬਿਲਕੁਲ ਕੜੀ ਤਿਆਰ ਹੋ ਗਈ ਆਪਣੀ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ, ਸਿਮ ਗੈਸ ਸਿਮ ਕਰ ਦਿੰਨੇ ਆ ਤੇ ਇਹ ਹੌਲੀ ਹੌਲੀ ਕੁੱਕ ਹੋਈ ਜਾਊ। ਹਜੇ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਲਈਏ ਕਿਉਂਕਿ ਇਹਨੂੰ ਹਜੇ ਟਾਈਮ ਲੱਗਣਾ ਹੈ। ਹੁਣ ਆਪਾਂ ਢੱਕ ਕੇ ਰੱਖ ਦਿੰਨੇ ਆ। ਲਓ ਜੀ, ਵੇਖੀਏ ਆਪਣੀ ਜਿਹੜੀ ਕੜੀ ਸੀਗੀ, ਇਹਨੂੰ ਅੱਠ ਤੋਂ ਦਸ ਮਿੰਟ ਹੋ ਗਏ ਰਿੱਝਦੀ ਨੂੰ। ਹੁਣ ਆਪਾਂ ਵੇਖਦੇ ਹਾਂ ਕਿਸ ਤਰ੍ਹਾਂ ਦੀ ਤਿਆਰ ਹੋਈ ਆ। ਆਹ ਦੇਖੋ, ਇਹ ਬਿਲਕੁਲ ਹੁਣ ਤਿਆਰ ਹੈ। ਆਪਾਂ ਤੁਹਾਨੂੰ ਲਾ ਕੇ ਹੀ ਦਿਖਾਉਂਦੇ ਆ। ਆਹ ਦੇਖੋ, ਮਸਾਲਾ ਬਿਲਕੁਲ ਮਿਕਸ ਹੋ ਗਿਆ। ਹੁਣ ਜਿਹੜੇ ਆਪਣੇ ਆਂਡੇ ਆ, ਉਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਆਹ ਆਪਾਂ ਆਂਡੇ ਇੱਧਰ ਫਰਾਈ ਕਰ ਲਏ ਸੀਗੇ ਤੇ ਇਹਨਾਂ ਨੂੰ ਆਪਾਂ ਹੁਣ ਇੱਧਰ ਪਾ ਦਈਏ। ਜਿਵੇਂ ਤੁਸੀਂ ਚਾਹੁੰਦੇ ਆ ਕਿ ਉਹ ਹੋਰ ਪਾਉਣਾ ਵਿੱਚ ਜਾਂ ਤੇਲ ਜਿਹੜੇ 'ਚ ਆਪਾਂ ਫਰਾਈ ਕੀਤੇ ਆ ਪਾ ਸਕਦੇ ਆ, ਪਰ ਅਸੀਂ ਚਾਹੁੰਦੇ ਨਹੀਂਗੇ ਕਿ ਅਸੀਂ ਕਿਹਾ ਵੀ ਪਹਿਲਾਂ ਵੀ ਪਾਇਆ ਵਾ ਆ ਤੜਕੇ ਦੇ ਵਿੱਚ, ਇਸ ਕਰਕੇ ਆਪਾਂ ਇਹ ਨਹੀਂ ਪਾਉਣਾ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਮਸਾਲੇ 'ਚ ਮਿਕਸ ਕਰਨ ਵਾਸਤੇ ਦੋ ਕੁ ਮਿੰਟ ਆਪਾਂ ਹੋਰ ਕੁੱਕ ਕਰਾਂਗੇ ਤੇ ਫਿਰ ਉੱਪਰ ਦੀ ਆਪਾਂ ਇਹਦੇ ਧਨੀਆ ਕੱਟ ਕੇ ਰੱਖੀ ਬੈਠੇ ਆ। ਆਪਾਂ ਇਹ ਕੱਟ ਕੇ ਧੋ ਕੇ ਰੱਖੀ ਬੈਠੇ ਆ, ਆਪਾਂ ਫਿਰ ਇਹ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਦੇਰ ਦੋ ਕੁ ਮਿੰਟ ਹੋਰ ਕੁੱਕ ਕਰ ਲਈਏ ਤੇ ਢੱਕ ਕੇ ਰੱਖ ਦਿੰਨੇ ਆਪਾਂ ਸਿਮ ਤੇ ਕਰਕੇ ਗੈਸ ਨੂੰ। ਲਓ ਜੀ, ਦੇਖੋ ਆਪਣੀ ਸਬਜ਼ੀ ਦੀ ਫਾਈਨਲ ਲੁੱਕ ਇਸ ਤਰ੍ਹਾਂ ਦੀ ਤਿਆਰ ਹੋਈ ਆ। ਆਪਾਂ ਹੁਣ ਇਹਦੇ ਵਿੱਚ ਧਨੀਆ ਪਾਉਂਦੇ ਆ। ਆਪਾਂ ਧਨੀਆ ਕੱਟ ਕੇ ਰੱਖਿਆ ਸੀਗਾ, ਆਪਾਂ ਇਹਦੇ ਵਿੱਚ ਹੁਣ ਧਨੀਆ ਪਾ ਦਿੰਨੇ ਆ, ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਆ ਪਾ ਲਓ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਦਈਏ, ਮਿਕਸ ਹੋ ਜਾਵੇ, ਤੇ ਫਿਰ ਆਪਾਂ ਤੁਹਾਨੂੰ ਛੋਟੇ ਭਾਂਡੇ 'ਚ ਕੱਢ ਕੇ ਦਿਖਾਉਂਦੇ ਆ ਕਿਸ ਤਰ੍ਹਾਂ ਦੀ ਤਿਆਰ ਹੋਈ ਹੈ ਇਹ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ, ਬਿਲਕੁਲ ਰੈਡੀ ਆ ਹੁਣ। ਤੇ ਆਹ ਦੇਖੋ, ਇਹਦੇ ਵਿੱਚ ਆਪਾਂ ਚੀਰੇ ਦੇ ਤੇ ਕਰਕੇ ਇਹਦੇ ਨਾਲ ਨਾ ਵਿੱਚ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ।
ਲਓ ਜੀ, ਇਸ ਤਰ੍ਹਾਂ ਦੀ ਆਪਣੀ ਸਬਜ਼ੀ ਤਿਆਰ ਹੋਈ ਆ। ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਪਲੀਜ਼। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਪਲੀਜ਼। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਵੀ ਵੇਖ ਸਕਦੇ ਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ। Thank you so much.